ਜਿਹੜਾ ਜਾਣ ਬੁੱਝ ਕੇ, ਸੋਚ ਸਮਝ ਕੇ ਉਲਟ ਪਾਸੇ ਤੁਰਿਆ ਹੋਇਆ, ਸਾਰੇ ਵਹਿਣ ਦੇ ਉਲਟ ਤੁਰਿਆ ਹੋਇਆ ਸਾਰੇ ਪਾਸੇ। ਇਕੱਲੇ ਸਕੂਲ ਦਾ ਮਾਮਲਾ ਨਹੀਂ। ਇਹ ਗੱਲਾਂ ਮੈਥੋਂ ਪਹਿਲਾਂ ਵਾਲੇ ਬੁਲਾਰਿਆਂ ਨੇ ਕੀਤੀਆਂ। ਮੈਂ ਵੀ ਸਭ ਤੋਂ ਪਹਿਲਾਂ ਉਹਨਾਂ ਬੱਚਿਆਂ ਨੂੰ ਵੀ ਵਧਾਈ ਦੇਵਾਂਗਾ ਜਿਨ੍ਹਾਂ ਬੱਚਿਆਂ ਨੇ ਮਿਹਨਤ ਕੀਤੀ ਹੈ। ਮਿਹਨਤ ਹਮੇਸ਼ਾ ਕੋਈ ਲੁਕੋ ਨਹੀਂ ਸਕਦਾ, ਮਿਹਨਤ ਨੂੰ ਫਲ ਮਿਲਦਾ ਹੁੰਦਾ, ਉਹਨਾਂ ਨੂੰ ਇਹ ਫਲ ਮਿਲਿਆ ਹੈ। ਇਸ ਗੱਲੋਂ ਬੱਚੇ ਵਧਾਈ ਦੇ ਪਾਤਰ ਹੈ। ਤੇ ਨਾਲ ਹੀ ਉਹ ਟੀਚਰ ਜਿਨ੍ਹਾਂ ਨੇ ਜਿਹੋ ਜਿਹੇ ਮਾਹੌਲ ਦੇ ਵਿੱਚ ਕੱਲਾ ਕੋਈ ਇੰਨਾ ਕੁ ਕੋਈ 2-2.5 ਮਹੀਨਿਆਂ ਦਾ ਜਾਂ ਜਨਵਰੀ ਤੋਂ ਜਿਹੜਾ ਘੋਲ ਚੱਲਿਆ ਉਦੋਂ ਦਾ ਮਾਹੌਲ ਨਹੀਂ ਇਹ ਕੱਲਾ। ਅਸਲ ਵਿੱਚ ਇਹਨਾਂ ਨੂੰ ਤਾਂ ਕਾਫੀ ਸਮੇਂ ਤੋਂ ਉਸ ਮਾਹੌਲ ਨਾਲ ਵੀ ਟੱਕਰ ਲੈਣੀ ਪਈ ਹੈ ਤੇ ਉਦੋਂ ਤੋਂ ਲੈ ਕੇ ਇਸ ਗੱਲੋਂ ਵੀ ਵਧਾਈ ਦੇ ਪਾਤਰ ਹੈ। ਤੇ ਇਹਨਾਂ ਦਾ ਤਜਰਬਾ ਸਾਹਮਣੇ ਆਇਆ ਸਾਰਿਆਂ ਦੇ ਵੀ ਇੰਨੇ ਤਣਾਅ ਭਰੇ ਮਾਹੌਲ ਦੇ ਵਿੱਚ ਵੀ ਜੋ ਇਹਨਾਂ ਨੇ ਮਿਹਨਤ ਕੀਤੀ, ਉਹ ਆਪਦਾ ਮਿਸ਼ਨ ਉਹ ਤੇ ਨਹੀਂ ਫਰਕ ਪੈਣ ਦਿੱਤਾ। ਉਹ ਸਾਰੀ ਕਾਰਗੁਜ਼ਾਰੀ ਸਭ ਦੇ ਸਾਹਮਣੇ ਹੈ ਵੀ ਪਿਛਲੀ ਜਨਵਰੀ ਤੋਂ ਲੈ ਕੇ ਤਾਂ ਫਿਰ ਇਹ ਜਾਣੀ ਤਣਾਅਪੂਰਨ ਮਾਹੌਲ ਤੇਜ਼ ਹੋਇਆ ਵਾ। ਉਹ ਸਾਰੇ ਘਟਨਾਕ੍ਰਮ ਦੇ ਵਿੱਚ ਦੀ ਆਪਾਂ ਸਾਰੇ ਲੰਘੇ ਆ ਵੀ ਉਧਰ ਸੋਚ ਸਮਝ ਕੇ ਸਮੇਤ ਮੈਨੇਜਮੈਂਟ ਨੇ, ਉਹਨਾਂ ਦੇ ਨਾਲ ਸਾਥ ਦਿੰਦਾ ਹੋਇਆ ਜ਼ਿਲ੍ਹਾ ਪ੍ਰਸ਼ਾਸਨ ਤੇ ਕੁਛ ਜਿਹੜੇ ਉਹੇ ਜਿਹੇ ਪਿੰਡਾਂ ਦੇ ਵਿੱਚੋਂ ਜਿਹੜੇ ਕਹਿੰਦੇ ਆਪਾਂ ਕਹਿੰਦੇ ਘੜੰਮ ਚੌਧਰੀ, ਜਿਨ੍ਹਾਂ ਨੂੰ ਚੰਗਾ ਭਾਉਂਦਾ ਹੀ ਨਹੀਂ ਹੁੰਦਾ, ਉਹਨਾਂ ਨੇ ਹਮੇਸ਼ਾ ਹੀ ਜਿੰਨਾ ਮਰਜ਼ੀ ਚੰਗਾ ਕਰ ਲਓ ਉਹਦੇ 'ਚ ਨੁਕਤਾਚੀਨੀ ਕਰਨੀ ਆ। ਉਹੇ ਜਿਹੇ ਲੋਕ ਉਹਨਾਂ ਨੇ ਲਗਾਤਾਰ ਆਪਦਾ ਦੂਜੇ ਨੰਬਰ ਦਾ ਵਰਤਾਰਾ ਵੀ ਜਾਰੀ ਰੱਖਿਆ ਤੇ ਹਲੇ ਵੀ ਜਾਰੀ ਹੈ। ਹੁਣ ਅਸੀਂ ਪੁੱਛਣਾ ਚਾਹੁੰਦੇ ਹਾਂ, ਜਿਹੜੇ ਉਹ ਵੀਰ ਵੀ, ਜ਼ਿਲ੍ਹਾ ਪ੍ਰਸ਼ਾਸਨ ਵੀ ਤੇ ਹੋਰ ਸਾਰੀ ਉਹ ਬੋਲੀ ਬੋਲਣ ਵਾਲੇ ਜਿਹੜੇ ਕਹਿੰਦੇ ਸੀ ਇਹਨਾਂ ਟੀਚਰਾਂ ਨੂੰ ਵੀ ਇਹ ਤਾਂ ਅਯੋਗ ਟੀਚਰ ਹੈ। ਹੁਣ ਜਿਹੜੇ ਯੋਗ ਟੀਚਰ ਸੀ ਉਹਨਾਂ ਦੇ ਮੁਕਾਬਲੇ ਲਿਆਓ ਧਰੋ, ਫਿਰ ਆਹ ਹਕੀਕਤ ਪਈ ਹੈ ਸਾਹਮਣੇ। ਅਸੀਂ ਉਦੋਂ ਵੀ ਕਹਿੰਦੇ ਰਹੇ ਹਾਂ ਵੀ ਉਹ ਜੋ ਮਰਜ਼ੀ ਕਹੀ ਜਾਣ, ਸੱਚ ਨੂੰ ਕੋਈ ਲੁਕੋ ਨਹੀਂ ਸਕਦਾ। ਤੁਹਾਡੀ ਮਿਹਨਤ ਨੂੰ ਫਲ ਮਿਲਣਾ ਹੀ ਮਿਲਣਾ, ਕਿਉਂਕਿ ਤਜਰਬਾ ਆਪਣੇ ਆਪ ਦੇ ਵਿੱਚ ਕਿਤਾਬੀ ਪੜ੍ਹਾਈ ਇਕੱਲੀ ਨਹੀਂ ਕੰਮ ਕਰਦੀ। ਜਿੰਨੇ ਮਰਜ਼ੀ ਕਿਤਾਬਾਂ ਪੜ੍ਹੀਆਂ ਹੋਣ, ਇਕੱਲੀ ਪੜ੍ਹਾਈ ਕੰਮ ਨਹੀਂ ਕਰਦੀ ਜੇ ਉਹਨਾਂ ਦਾ ਫੀਲਡ ਦਾ ਤਜਰਬਾ ਨਹੀਂ। ਅੱਜ ਵੀ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ, ਜਿਹੜੇ ਮਰਜ਼ੀ ਟੀਚਰਾਂ ਨੂੰ ਇਹਨਾਂ ਦੇ ਮੁਕਾਬਲੇ ਲੈ ਆਉਣ, ਜਿੰਨਾ ਇਹਨਾਂ ਦਾ ਤਜਰਬਾ ਹੋ ਗਿਆ ਤੇ ਜਿੰਨੇ ਲਗਾਅ ਨਾਲ ਇਹ ਕੰਮ ਕਰ ਰਹੇ ਆ, ਮੈਂ ਕਹਿੰਦਾ ਜਿਨ੍ਹਾਂ ਕੋਲੇ ਇਹਨਾਂ ਨਾਲੋਂ ਦੁੱਗਣੀਆਂ ਦੁੱਗਣੀਆਂ ਡਿਗਰੀਆਂ ਹੋਣ, ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਅੱਜ ਸਾਨੂੰ ਇਹਨਾਂ ਗੱਲਾਂ ਤੇ, ਇਹਨਾਂ ਦੇ ਤਜਰਬੇ ਤੇ ਮਾਣ ਹੈ। ਅਸੀਂ ਤਜਰਬਾ ਹੰਢਾਇਆ ਹੋਇਆ ਪਿੰਡਾਂ ਦੇ ਅੰਦਰ। ਸਿੱਖਿਆ ਦੇ ਖੇਤਰ 'ਚ ਦੇਖ ਲਓ, ਇਹ ਇਹਨਾਂ ਨਾਲ ਜੁੜਦੀ ਗੱਲ ਹੈ। ਪੁਰਾਣੇ ਅਧਿਆਪਕਾਂ ਨਾਲ ਦੇਖ ਲਓ, ਪੁਰਾਣੀ ਪੜ੍ਹਾਈ ਨਾਲ ਜੋੜ ਕੇ ਦੇਖ ਲਓ। ਜਦੋਂ ਘਰੋਂ ਬੋਰੀਆਂ ਲਿਆ ਕੇ ਜਾਂ ਤੱਪੜਾਂ ਤੇ ਬਹਿ ਕੇ ਸਾਡੇ ਬੱਚੇ ਪੜ੍ਹਨ ਵਾਲੇ ਅੱਜ ਉਹ ਵੱਡੇ ਵੱਡੇ ਅਫਸਰ ਬਣੇ ਹੋਏ ਆ, ਤੇ ਉਹ ਪੜ੍ਹਾਉਣ ਵਾਲੇ ਟੀਚਰ ਸਧਾਰਨ ਭਾਸ਼ਾ ਦੇ ਵਿੱਚ ਸਾਨੂੰ ਇੰਨਾ ਉਹ ਗਿਆਨ ਵੰਡਦੇ ਸੀ ਕਿ ਉਹਨਾਂ ਦੀਆਂ ਦਿੱਤੀਆਂ ਹੋਈਆਂ ਉਦਾਹਰਨਾਂ ਹਜੇ ਵੀ ਉਹ ਦਿਮਾਗਾਂ ਦੇ ਵਿੱਚੋਂ ਨਿਕਲ ਨਹੀਂ ਸਕਦੀਆਂ ਸਾਰੀ ਉਮਰ। ਇਹ ਤਜਰਬੇ ਦੀ ਗੱਲ ਹੁੰਦੀ ਹੈ। ਇਸੇ ਕਰਕੇ ਕਹਾਵਤ ਹੈ ਇੱਥੇ ਵੀ ਉਹਨਾਂ ਸਮਿਆਂ ਦੇ ਵਿੱਚ ਤਿੰਨ ਪੜ੍ਹਿਆ ਪਟਵਾਰੀ ਲੱਗ ਜਾਂਦਾ ਸੀ। ਪਟਵਾਰੀ ਦਾ ਹਿਸਾਬ ਕਿਤਾਬ ਦਾ ਮਾਮਲਾ, ਗਿਣਤੀ ਮਿਣਤੀ ਦਾ ਮਾਮਲਾ, ਜ਼ਮੀਨਾਂ ਦਾ ਮਾਮਲਾ, ਯਾਨੀ ਮਾਲ ਦਾ ਸਾਰਾ ਰਿਕਾਰਡ ਦਾ ਮਾਮਲਾ, ਆਪਣੇ ਆਪਾਂ ਨੂੰ ਸਭਨਾਂ ਨੂੰ ਪਤਾ, ਆਪਾਂ ਪੰਜਾਬੀ ਲੋਕ, ਪਿੰਡਾਂ ਵਾਲੇ ਲੋਕ ਪਟਵਾਰੀ ਨੂੰ ਜ਼ਮੀਨ ਦੀ ਨਾਨੀ ਕਹਿੰਦੇ ਆ। ਤੇ ਜੇ ਉਹ ਤਿੰਨ ਪੜ੍ਹਿਆ ਪਟਵਾਰੀ ਲੱਗ ਜਾਂਦਾ ਸੀ, ਇਹਦਾ ਮਤਲਬ ਤਜਰਬੇ ਦਾ ਮਾਮਲਾ ਹੈ। ਅੱਜ ਵੀ ਇਹ ਤਜਰਬਾ ਸਾਰਿਆਂ ਦੇ ਸਾਹਮਣੇ ਹੈ ਤੇ ਸਾਨੂੰ ਮਾਣ ਆ, ਅਸੀਂ ਕਹਿ ਸਕਦੇ ਹਾਂ ਠੋਕ ਕੇ ਅੱਜ, ਜਿਹੜੇ ਕਹਿੰਦੇ ਸੀ ਤੁਸੀਂ ਗਲਤ ਪਾਸੇ ਖੜ੍ਹੇ ਹੋ, ਸੋਨੂੰ ਗੁੰਮਰਾਹ ਕੀਤਾ ਹੋਇਆ ਟੀਚਰਾਂ ਨੇ। ਡੀਸੀ ਬਿਆਨ ਦਿੰਦਾ ਰਿਹਾ ਬਠਿੰਡੇ ਦਾ, ਡੀਸੀ ਸਾਹਿਬ, ਗੁੰਮਰਾਹ ਸੋਨੂੰ ਕੀਤਾ ਹੋਇਆ ਉਹ ਭ੍ਰਿਸ਼ਟ ਮੈਨੇਜਮੈਂਟ ਨੇ। ਆਹ ਤਜਰਬਾ ਸਾਹਮਣੇ ਪਿਆ ਹੈ। ਤੇ ਨਾਲੋਂ ਨਾਲ ਇੱਥੋਂ ਦੀ ਆਪ ਸਰਕਾਰ ਦੇ ਵੀ ਸੋਚਣ ਦਾ ਸਵਾਲ ਖੜ੍ਹਾ ਹੋ ਗਿਆ। ਉਹਨਾਂ ਨੇ ਜਿਹੜੇ ਆਪਦੇ ਐਮੀਨੈਂਸ ਸਕੂਲ ਬਣਾਏ ਆ, ਜਿਨ੍ਹਾਂ ਤੇ ਸਾਰਾ ਜ਼ੋਰ ਲੱਗ ਗਿਆ ਆਮ ਆਦਮੀ ਪਾਰਟੀ ਦਾ, ਉਹਨਾਂ ਦਾ ਰਿਜ਼ਲਟ ਵੀ ਸਾਹਮਣੇ ਪਿਆ। ਪਿਛਲੇ ਦਿਨੀਂ ਖਬਰਾਂ ਛਪੀਆਂ, ਮੈਰਿਟ ਦੇ ਵਿੱਚ ਐਮੀਨੈਂਸ ਸਕੂਲਾਂ ਦੇ ਸਿਰਫ ਦੋ ਬੱਚੇ, ਸੈਂਕੜਿਆਂ ਚੋਂ ਦੋ ਬੱਚੇ ਆਏ ਆ। ਤੇ ਇੱਧਰ ਇੰਨੇ ਰੌਲੇ ਦੇ ਬਾਵਜੂਦ ਚਾਉਕੇ ਅਦਰਸ ਸਕੂਲ ਦਾ ਮਾਮਲਾ ਅੱਜ ਇੱਕ ਰੌਸ਼ਨ ਬਣਿਆ ਹੋਇਆ। ਪਹਿਲਾਂ ਵੀ ਪੋਸਟਾਂ ਪਾਈਆਂ, ਪਰ ਇਹਦੇ ਬਾਵਜੂਦ ਕਮਾਲ ਦੀ ਗੱਲ ਇਹ ਦੇਖੋ, ਬਾਈ ਨੇ ਮੈਨੂੰ ਦੱਸੀ ਵੀ ਜਦੋਂ ਡਿੱਖਾਂ ਵਾਲੀ ਬੱਚੀ ਦਾ ਰਿਜ਼ਲਟ ਆਇਆ, ਇੱਥੋਂ ਹਜੇ ਵੀ ਇੱਕ ਘੜੰਮ ਚੌਧਰੀ ਨੇ ਕਹਿੰਦਾ, ਦੇਖੋ ਨਵੇਂ ਟੀਚਰਾਂ ਦਾ ਕਿਆ ਕਮਾਲ ਹੈ, ਜਮੀ ਸਿਰ ਪੈਰ ਨਹੀਂ ਕੋਈ, ਵੀ ਨਵੇਂ ਟੀਚਰਾਂ ਨੇ ਦੱਸੋ ਕੀਤਾ ਕੀ ਹੈ ਇਹਦੇ 'ਚ। ਸੋ ਆਏ ਜਿਹੜੀ ਉਹ ਲੋਕ ਵੀ ਹਟ ਨਹੀਂ ਸਕਦੇ, ਕਿਉਂਕਿ ਇੱਕ ਤਾਂ ਉਹ ਗੱਲ ਹੈ, ਇੱਕ ਆਪਾਂ ਆਮ ਹੀ ਸੁਣਦੇ ਹੁੰਦੇ ਹਾਂ, ਇੱਕ ਕਹਾਣੀ ਆ ਤਵਾਰੀਖ 'ਚ ਵੀ ਕੋਈ ਠੂਹਾ ਤੁਰਿਆ ਜਾਂਦਾ ਸੀ, ਪਾਣੀ 'ਚ ਡੁੱਬਿਆ ਹੋਇਆ, ਭਲਾ ਪੁਰਸ਼ ਕੋਲ ਦੀ ਜਾਂਦਾ ਸੀ, ਉਹਨੇ ਹੱਥ ਪਾਇਆ, ਉਹਨੂੰ ਠੂਹੇ ਨੂੰ ਬਾਹਰ ਕੱਢ ਲਿਆ ਵੀ ਮੈਂ ਬਚਾਵਾਂ। ਜਦੋਂ ਠੂਹੇ ਨੂੰ ਮਾੜੀ ਜਿਹੀ ਸੁਰਤ ਆਈ, ਉਹਨੇ ਡੰਗ ਮਾਰਿਆ ਹੱਥ ਤੇ, ਉਹਨੇ ਡੰਗ ਮਾਰਿਆ, ਠੂਹਾ ਫੇਰ ਵਿੱਚ ਡਿੱਗ ਪਿਆ। ਦੋ ਤਿੰਨ ਵਾਰ ਐਂ ਹੋਇਆ। ਕੋਲੇ ਪ੍ਰਗਟ ਸਿੰਘ ਵਰਗਾ ਖੜਾ, ਕਹਿੰਦਾ, ਤੂੰ ਭਲਿਆ ਮਾਨਸਾ, ਤੇਰਾ ਦਿਮਾਗ ਖਰਾਬ ਹੈ, ਤੇਰੇ ਡੰਗ ਮਾਰਦਾ, ਤੂੰ ਇਹਨੂੰ ਬਚਾਉਣ ਦਾ ਯਤਨ ਕਰਨਾ ਹੈ। ਉਹ ਕਹਿੰਦਾ, ਨਹੀਂ, ਮੇਰਾ ਕੰਮ ਭਲਾ ਕਰਨਾ, ਮੈਂ ਆਪਦੀ ਆਦਤ ਕਿਉਂ ਛੱਡਾਂ, ਇਹ ਜੇ ਡੰਗ ਮਾਰਦੀ ਆਪਦੀ ਆਦਤ ਨਹੀਂ ਛੱਡਦਾ। ਸੋ ਉਹਨਾਂ ਨੇ ਵੀ ਆਪਦੀ ਆਦਤ ਡੰਗ ਮਾਰਨ ਵਾਲੀ ਨਹੀਂ ਛੱਡਣੀ। ਇਹ ਸਾਨੂੰ ਸਾਫ਼ ਹੋਣਾ ਚਾਹੀਦਾ। ਕਿਸੇ ਖੇਤਰ 'ਚ ਦੇਖ ਲਓ, ਪਿੰਡਾਂ ਦੇ ਵਿੱਚ ਜਿਨ੍ਹਾਂ ਨੂੰ ਇਹਨਾਂ ਨੇ ਕੁੱਲ ਨੀਤੀਆਂ ਤੇ ਪਿੰਡਾਂ ਵਾਲੇ ਡਾਕਟਰ ਆ ਸਾਡੇ, ਉਹਨਾਂ ਨੂੰ ਝੋਲਾ ਛਾਪ ਕਹਿ ਕੇ ਬਦਨਾਮ ਕੀਤਾ ਹੋਇਆ ਤੇ ਸਾਡੇ ਕੋਲੇ ਤਜਰਬੇ ਪਏ ਆ। ਜਿਹੜੇ ਪੇਂਡੂ ਡਾਕਟਰ ਨੇ ਸਾਡੇ, ਆਪਦੇ ਤਜਰਬੇ ਦੇ ਆਧਾਰ ਤੇ 40-40 ਸਾਲ ਹੋ ਗਏ ਸਾਡਾ ਇਲਾਜ ਕਰਦਿਆਂ ਨੂੰ, ਕਈ ਵਾਰਾਂ PGI ਚੋਂ ਮੁੜੇ ਹੋਏ ਮਰੀਜ਼ਾਂ ਦਾ ਉਹ ਇਲਾਜ ਕਰ ਦਿੰਦੇ ਆ। ਕੀ ਬਣਿਆ? ਇਹਦਾ ਮਤਲਬ ਕਿ ਅਸਲ ਵਿੱਚ ਜਿਹੜਾ ਆਹ ਜ਼ਿੰਦਗੀ ਦਾ ਤਜਰਬਾ ਹੈ, ਇਹ ਸਭ ਤੋਂ ਮੂਹਰੇ ਹੈ ਤੇ ਇਹ ਤਜਰਬਾ ਇਹਨਾਂ ਟੀਚਰਾਂ ਕੋਲੇ ਆ। ਇਹਨਾਂ ਨੇ ਤਜਰਬਾ ਹੋਣ ਕਰਕੇ ਪੈਰ ਪੈਰ ਤੇ ਘੋਲ ਲੜਦਿਆਂ ਹੋਇਆਂ ਪ੍ਰਸ਼ਾਸਨ ਦੀ, ਮੈਨੇਜਮੈਂਟ ਦੀ ਹਰ ਗੱਲ ਨੂੰ ਬੁੱਝਿਆ ਵੀ ਇੱਥੇ ਸਾਨੂੰ ਬਦਨਾਮ ਕਰਕੇ, ਬੱਚਿਆਂ ਦਾ ਨੁਕਸਾਨ ਕਰਕੇ, ਇਹ ਸਮੇਤ ਸਕੂਲ ਨੂੰ ਵੀ ਬਦਨਾਮ ਕਰਨਾ ਚਾਹੁੰਦੇ ਆ, ਟੀਚਰਾਂ ਨੂੰ ਬਦਨਾਮ ਕਰਨਾ ਚਾਹੁੰਦੇ ਆ। ਉਹ ਚਾਹੇ ਉਦੋਂ ਪਹਿਲਾਂ ਕਿਤਾਬਾਂ ਕਾਪੀਆਂ ਤੋਂ ਸ਼ੁਰੂ ਕਰ ਲਈਏ ਗੱਲ, ਤੇ ਖਾਸ ਕਰਕੇ ਜਦੋਂ ਪੇਪਰਾਂ ਦੇ ਦਿਨ, ਜਮਾਂ ਨੰਗੀ ਚਿੱਟੀ ਸਿੱਧੀ ਮਿਸਾਲ ਸੀ, ਉਹ ਪੇਪਰਾਂ ਦੇ ਦਿਨ ਕਿਉਂ ਘਟਾਏ ਬਈ? ਜੇ ਟੀਚਰਾਂ ਨੂੰ ਉਹ ਲੋਕ ਜਿਹੜੇ ਕਹਿੰਦੇ ਆ ਬੱਚਿਆਂ ਦੇ ਹਿੱਤ ਦਾ ਫਿਕਰ ਨਾ ਹੁੰਦਾ, ਇਹ ਟੀਚਰ ਲੜ ਕੇ ਪੇਪਰਾਂ ਦੀ ਡੇਟ ਕਿਉਂ ਗਾਹਾਂ ਕਰਾਉਂਦੇ?
ਪਹਿਲਾਂ ਵੀ ਲਗਨ ਨਾਲ ਪੜ੍ਹਾਇਆ, ਹੋਰ ਸਮਾਂ ਮਿਲ ਗਿਆ। ਉਸ ਤਣਾਅਪੂਰਨ ਮਾਹੌਲ ਦੇ ਵਿੱਚ ਫੇਰ ਵੀ ਉਹਨਾਂ ਨੇ ਇੰਨੀ, ਜਿਹਨੂੰ ਕਹਿੰਦੇ ਹੱਡ ਭੰਨਵੀਂ ਮਿਹਨਤ ਕਰਕੇ, ਦਿਨ ਰਾਤ ਇੱਕ ਕਰਕੇ ਇੱਧਰ ਵੀ ਘੋਲ ਜਾਰੀ ਰੱਖਿਆ, ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਹੀਂ ਹੋਣ ਦਿੱਤਾ। ਉਹਦਾ ਆਹ ਸਿੱਟਾ ਹੈ। ਤੇ ਹੁਣ ਜਿਹੜੇ ਉਹ ਵੀਰ ਉਹ ਬੋਲਦੇ ਆ, ਉਹ ਠੂਹੇ ਵਾਲੇ ਪਾਸਿਓਂ, ਉਹ ਆਪਦਾ ਅੰਦਾਜ਼ਾ ਲਾਉਣ, ਜੇ ਭਲਾ ਇਹਨਾਂ ਟੀਚਰਾਂ ਨੂੰ, ਇਹਨਾਂ ਸਾਡੇ ਬੱਚਿਆਂ ਨੂੰ ਵਧੀਆ ਸੁਖਾਵਾਂ ਮਾਹੌਲ ਮਿਲਿਆ ਹੁੰਦਾ, ਫਿਰ ਉਹ ਕੀ ਤੋਂ ਕੀ ਕਰਦੇ, ਇਹਦਾ ਅੰਦਾਜ਼ਾ ਲਾਓ। ਜਿਨ੍ਹਾਂ ਨੇ ਇਸ ਹਾਲਤ ਦੇ ਵਿੱਚ, ਇਸ ਮਾਹੌਲ ਦੇ ਵਿੱਚ ਆਹ ਕਰਿਸ਼ਮਾ ਕਰਕੇ ਦਿਖਾਤਾ। ਪਰ ਇਹਦੇ ਬਾਵਜੂਦ ਵੀ, ਕਿਉਂਕਿ ਅਸਲ ਵਿੱਚ ਮੈਨੂੰ ਲੱਗਦਾ ਸਾਨੂੰ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ। ਸਰਕਾਰ ਆ, ਪ੍ਰਸ਼ਾਸਨ ਹੈ, ਉਹ ਲੋਕਾਂ ਦੇ ਸਕੇ ਨਹੀਂ। ਇਹਦੇ 'ਚੋਂ ਉਹਨਾਂ ਦੀ ਸਾਰੀ ਵਿਉਂਤ, ਸਕੀਮ, ਪਾਲਿਸੀ ਨਿਕਲਦੀ ਹੈ। ਆ ਹੁਣ ਵੀ ਬਹੁਤ ਦਬਾਅ ਬਣਿਆ ਜਦੋਂ ਦੁਬਾਰੇ ਘੋਲ ਸ਼ੁਰੂ ਕੀਤਾ, ਧਰਨਾ ਸ਼ੁਰੂ ਕੀਤਾ ਟੀਚਰਾਂ ਨੇ। ਬਾਰ-ਬਾਰ ਪ੍ਰਸ਼ਾਸਨ ਵੱਲੋਂ ਦਬਾਅ ਵੀ ਬਣਾਇਆ ਗਿਆ, ਮਿੰਨਤਾਂ ਵੀ ਕਰਨ ਵੀ ਜੀ ਹਾਈ ਕੋਰਟ ਦਾ ਹੁਕਮ ਹੈ, ਤੁਸੀਂ ਧਰਨਾ ਪਿੱਛੇ ਕਰ ਲਓ। ਟੀਚਰਾਂ ਨੇ ਆਪਦਾ ਉਹੀ ਦ੍ਰਿੜ ਇਰਾਦਾ ਦਿਖਾਉਂਦਿਆਂ ਡਟੇ ਰਹੇ ਉਸ ਗੱਲ ਤੇ ਵੀ ਠੀਕ ਹੈ, ਅਸੀਂ ਤਾਂ ਆਪਦਾ ਘੋਲ ਲੜਾਂਗੇ, ਤੁਸੀਂ ਜੋ ਕਰਨਾ ਕਰ ਲਓ, ਤੁਸੀਂ ਪਹਿਲਾਂ ਵੀ ਕੀਤਾ ਹੈ, ਸਾਨੂੰ ਜੇਲ੍ਹਾਂ ਤਾਂ ਦਿਖਾ ਦੀਆਂ, ਸਾਡੀ 13 ਮਹੀਨਿਆਂ ਦੀ ਬੱਚੀ ਵੀ ਜੇਲ੍ਹ ਜਾ ਆਈ ਤੇ ਸਾਡੇ ਹਮਾਇਤ ਕਰਨ ਵਾਲੇ ਸਾਡੇ ਕਿਸਾਨ ਲੀਡਰ ਹਜੇ ਵੀ ਜੇਲ੍ਹਾਂ 'ਚ ਬੈਠੇ ਆ। ਐਦੂੰ ਵੱਧ ਸਾਡਾ ਹੋਰ ਕੀ ਕਰੋਗੇ ਤੁਸੀਂ? ਕਰ ਲਓ ਜੋ ਕਰਨਾ ਹੈ। ਅਖੀਰ ਨੂੰ ਜਦੋਂ ਉਹਨਾਂ ਨੇ ਕੋਈ ਚਾਰਾ ਨਾ ਚੱਲਿਆ, 12 ਤਰੀਕ ਨੂੰ ਸਾਰਾ ਦਿਨ ਸਾਡੀ ਐਸਡੀਐਮ ਨਾਲ ਬਹਿਸ ਚੱਲੀ, ਸਾਰੀ ਟੀਮ ਵਿੱਚ ਸੀ, ਅੰਮ੍ਰਿਤਪਾਲ ਵਿੱਚ ਸੀਗਾ, ਉਧਰੋਂ ਉਤਲੇ ਅਧਿਕਾਰੀਆਂ ਨਾਲ ਵੀ ਤੁਸੀਂ ਰਾਹ ਤੇ ਆਓ। ਉਹ ਮਜਬੂਰੀ ਬਸ ਨਕਲੀ ਤੌਰ ਤੇ ਐਸਡੀਐਮ ਨੂੰ ਇੱਥੇ 5:15 ਵਜੇ ਆ ਕੇ ਤੁਹਾਡੇ ਨਾਲ ਲਿਖਤੀ ਐਂ ਵੀਡੀਓ ਤੇ ਬੋਲ ਕੇ ਵਾਅਦਾ ਕਰਨਾ ਪੈ ਗਿਆ ਵੀ ਸਾਰੇ ਦੇ ਸਾਰੇ 71 ਟੀਚਰਾਂ ਨੂੰ ਬਹਾਲ ਕਰਕੇ ਸਕੂਲ ਦੇ ਅੰਦਰ ਲੈ ਕੇ ਜਾਵਾਂਗੇ। ਇਹ ਸ਼ਬਦ ਆ ਉਹਦੇ। ਨਹੀਂ ਤਾਂ ਪਹਿਲਾਂ ਸਾਡਾ ਰੇੜਕਾ ਚੱਲਦਾ ਰਿਹਾ। ਕਹਿੰਦਾ ਜੀ ਮੈਂ ਕਿਹਾ ਉਹਨਾਂ, ਵਿਸ਼ਵਾਸ ਦਿਵਾਇਆ ਉਹਨਾਂ, ਪਰ 15 ਦਿਨਾਂ ਦੇ ਵਿੱਚ ਅਸੀਂ ਇਹ ਗੱਲ ਕਹਾਂਗੇ, ਤੁਹਾਡਾ ਮਸਲਾ ਹੱਲ ਕਰ ਦਿਆਂਗੇ। ਆਹ ਗੱਲ ਤੇ ਅੜੀ ਰਹੀ ਆ ਗੱਲ ਸਾਰਾ ਦਿਨ ਵੀ ਮਸਲਾ ਹੱਲ ਕਿਵੇਂ ਦਾ ਉਦਾਹਰਨ ਦਿਓ। ਸਾਡੀ ਮੰਗ ਹੈ ਵੀ ਤੁਸੀਂ ਠੋਸ ਰੂਪ ਦੇ ਵਿੱਚ ਇਹਨਾਂ ਸ਼ਬਦਾਂ 'ਚ ਕਹੋ ਜਾ ਕੇ ਵੀ 71 ਦੇ 71 ਟੀਚਰ ਬਹਾਲ ਕਰਾਂਗੇ, ਕਿਉਂਕਿ 68 ਤਾਂ ਤੁਸੀਂ ਲਿਸਟ 'ਚ ਲੈ ਲਏ, ਜਿਹੜੇ ਦੂਜੇ ਤਿੰਨ ਲਿਸਟ 'ਚ ਹੀ ਨਹੀਂ ਲਏ, ਉਹਨਾਂ ਨੂੰ ਕਿਸੇ ਕੈਟਾਗਰੀ ਦੀ ਲਿਸਟ 'ਚ ਲੈ ਕੇ ਆਓ। ਐਸਡੀਐਮ ਮੰਨਿਆ ਵੀ ਉਹ ਲਿਸਟ 'ਚ ਹੈਗੇ ਆ, ਪਰ ਤੁਹਾਨੂੰ ਨਹੀਂ ਦੱਸਣੀ ਉਹ।
ਅਸੀਂ ਆਖਿਆ ਵੀ ਅਸੀਂ ਆਏ ਨਹੀਂ, ਅਸੀਂ ਤਾਂ ਇਹ ਕਹਾਉਣ ਆਏ। ਸਾਰਾ ਦਿਨ ਇਸ ਗੱਲ ਤੇ ਰੇੜਕਾ ਚੱਲਣ ਤੋਂ ਬਾਅਦ ਆਖਰ ਨੂੰ ਉਹਨਾਂ ਨੂੰ ਕਹਿਣਾ ਪਿਆ। ਠੀਕ ਆ, ਇੱਕ ਵਾਰੀ ਉਹਨਾਂ ਤੇ ਆਪਾਂ ਵਿਸ਼ਵਾਸ ਕੀਤਾ, ਪਰ ਹੁਣ ਸਾਹਮਣੇ ਆ ਗਈ ਗੱਲ ਉਹਨਾਂ ਦਾ ਵਿਸ਼ਵਾਸਘਾਤ। ਉਹ ਆਪਦੀ ਉਸੇ ਫਿਤਰਤ ਆ ਉਹਨਾਂ ਦੀ, ਕਹਿਣਾ ਤੇ ਮੁੱਕਰ ਜਾਣਾ ਉਹਨਾਂ ਵਾਸਤੇ ਕੋਈ ਗੱਲ ਨਹੀਂ। ਅੱਡੀ ਤੇ ਘੁੰਮਦੇ ਆ ਉਹ, ਆਪਾਂ ਨੂੰ ਕੋਈ ਰੌਲਾ ਨਹੀਂ। ਪਰ ਇਹਦੇ ਬਾਵਜੂਦ ਆਪਾਂ ਜਿਹੜੇ ਆਮ ਲੋਕ ਹਜੇ ਵੀ ਇਹਨਾਂ ਗੱਲਾਂ ਦੇ ਭੁਲੇਖੇ 'ਚ ਬੈਠੇ ਆ ਵੀ ਯਾਰ ਇਹ ਬੜੇ ਅੜੀ ਕਰਦੇ ਆ। ਸਾਡੇ ਵਿੱਚੋਂ ਵੀ ਕੁਝ ਟੀਚਰਾਂ ਨੂੰ ਕਹਿੰਦੇ ਰਹੇ ਵੀ ਅੜੀ ਕਰਦੇ ਆ, ਇਹ ਮੰਨਦੇ ਨਹੀਂ। ਤੇ ਆਪਣੀ ਜਥੇਬੰਦੀ ਤੇ, ਜਥੇਬੰਦੀਆਂ ਤੇ ਵੀ ਐਂ ਤਵੇ ਲੱਗਦੇ ਆ ਵੀ ਇਹ ਅੜੀਆਂ ਕਰਦੇ ਆ, ਪ੍ਰਸ਼ਾਸਨ ਦੀ ਨਹੀਂ ਸੁਣਦੇ, ਸਰਕਾਰ ਦੀ ਨਹੀਂ ਸੁਣਦੇ। ਉਹਦੇ ਵਿੱਚੋਂ ਉਹਨਾਂ ਲੋਕਾਂ ਦਾ ਮੂੰਹ ਬੰਦ ਕਰਨ ਵਾਸਤੇ ਆਪਾਂ ਬਾਰ-ਬਾਰ ਉਹਨਾਂ ਤੇ ਵਿਸ਼ਵਾਸ ਕਰਦੇ ਆ ਤੇ ਉਹ ਬਾਰ-ਬਾਰ ਵਿਸ਼ਵਾਸਘਾਤ ਕਰਦੇ ਆ। ਇਹਦੇ ਵਿੱਚ ਵੀ ਹੁਣ ਜਿਹੜੀ ਚਿੱਠੀ ਜਾਰੀ ਕੀਤੀ ਆ ਉਹਨਾਂ ਨੇ, ਉਹ ਅਸੀਂ ਵੀ ਪੜ੍ਹੀ ਹੈ। ਉਹਦੇ ਵਿੱਚ ਜੋ ਸ਼ਬਦਾਵਲੀ ਹੈ, ਉਹਦੇ 'ਚ ਖਾਸ ਤੌਰ ਤੇ ਮੋਟੇ ਰੂਪ 'ਚ ਹੀ ਸਮਝਿਆ, ਉਹਨਾਂ ਦਾ ਬੇਈਮਾਨਾ, ਚਤਰਾਈ, ਧੋਖੇ ਭਰੀ ਖੇਡ ਵਿੱਚੇ ਹੀ ਦੀਂਹਦੀ ਆ ਉਹਦੇ। ਹੁਣ ਤੁਸੀਂ ਕਹੋਗੇ ਵੀ ਭਾਈ ਕੀ ਗੱਲ, ਫਿਰ ਆਪਾਂ ਬਾਰ-ਬਾਰ ਵਿਸ਼ਵਾਸ ਕਰਾਂਗੇ? ਕਰਾਂਗੇ ਆਪਾਂ, ਕਿਉਂਕਿ ਹਜੇ ਆਪਾਂ ਸਰਕਾਰ ਦੇ ਮੁਕਾਬਲੇ ਕਮਜ਼ੋਰ ਆ, ਆਪਣੀ ਤਾਕਤ ਕਮਜ਼ੋਰ ਹੈ। ਉਹ ਤਾਕਤ ਕਮਜ਼ੋਰ ਨਹੀਂ, ਆਪਣੀ ਤਾਕਤ ਖਿੰਡੀ ਪੁੰਡੀ ਹੈ। ਇਹਨੂੰ ਇਕੱਠੇ ਕਰਨ ਦੀ ਲੋੜ ਹੈ। ਉਹ ਆਪਾਂ ਇਕੱਠਾ ਕਰਨ ਲੱਗੇ ਹੋਏ ਹਾਂ। ਜਿਵੇਂ ਜਿਵੇਂ ਇਸ ਤਾਕਤ ਨੂੰ ਆਪਾਂ ਇਕੱਠੀ ਕਰ ਲਾਂਗੇ, ਓਨੀ ਕੁ ਜਿਵੇਂ ਸਿਆਣਿਆਂ ਦੀ ਕਹਾਵਤ ਆ ਭਾਈ, ਸੌਦਾ ਤਾਂ ਓਨਾ ਕੁ ਹੀ ਮਿਲਦਾ ਜਿੰਨਾ ਚ ਝੋਲੀ 'ਚ ਦਾਣੇ ਹੋਣ। ਜਿੰਨੇ ਕੁ ਦਾਣੇ ਵਧਾ ਲਾਂਗੇ, ਉਹਨਾਂ ਦਾ ਭਾਈ ਸੌਦਾ ਉਹਨਾਂ ਤੋਂ ਵੱਧ ਲੈ ਲਾਂਗੇ। ਐਦੋਂ ਪਹਿਲਾਂ ਆਪਾਂ ਆਪਦੀ ਕਾਰਾਗਰੀ ਨਾਲ, ਜ਼ਿੰਦਗੀ ਦੇ ਤਜਰਬੇ ਦੇ ਨਾਲ ਆਪਾਂ ਆਪਦੇ ਵਿੱਤ ਤੋਂ ਵੱਧ ਸਰਕਾਰਾਂ ਨੂੰ ਝੁਕਾ ਕੇ ਉਹਨਾਂ ਤੋਂ ਸੌਦਾ ਲੈਂਦੇ ਤੁਰੇ ਆ ਰਹੇ ਹਾਂ। ਉਹ ਜਿੰਨੇ ਮਰਜ਼ੀ ਘੋਲਾਂ ਦੀ ਉਦਾਹਰਨ ਦੇ ਲਈਏ। ਆ ਜੇਲ੍ਹਾਂ ਨਾਲ ਜੁੜ ਕੇ ਅੱਜ ਵੀ ਗੱਲ ਚੱਲੀ ਵੀ ਯਾਰ ਆਪਾਂ ਜੇਲ੍ਹ ਘੇਰ ਲਈਏ ਜਾ ਕੇ। ਅਸੀਂ ਆਖਿਆ ਨਹੀਂ, ਓਨੇ ਜੋਕਰੇ ਹੋ ਜਾਈਏ ਆਪਾਂ ਅਜੇ। ਜੇਲ੍ਹ ਵੀ ਘੇਰੀ ਸੀ, ਮਨਜੀਤ ਧਨੇਰ ਵਾਲਾ ਕੇਸ ਤੁਹਾਡੇ ਸਾਹਮਣੇ ਹੈ। 45 ਦਿਨ ਘੇਰੀ ਰੱਖੀ ਆ, ਬੈਠੇ ਰਹੇ ਆ ਜੇਲ੍ਹ ਮੂਹਰੇ। ਪਰ ਉਹ ਮਸਲਾ ਕਿੱਡਾ ਵੱਡਾ ਸੀ, ਕਿੱਡੀ ਵੱਡੀ ਗੱਲ ਸੀ। ਉਧਰੋਂ ਵੀ ਸੁਪਰੀਮ ਕੋਰਟ ਦਾ ਫੈਸਲਾ ਸੀ ਉਹ, ਪਰ ਲੋਕਾਂ ਦੀ ਤਾਕਤ ਨੇ ਤਹੱਈਆ ਕੀਤਾ, ਆਖਰ ਨੂੰ ਲੋਕ ਜਿੱਤੇ।
ਇਹਦੇ 'ਚ ਵੀ ਜਿੰਨੇ ਮਰਜ਼ੀ ਲੋਕ ਪੱਖੀ ਘੋਲ ਚੱਲਦੇ ਆ, ਚਾਹੇ ਤੁਹਾਡਾ ਟੀਚਰਾਂ ਦਾ ਘੋਲ ਹੈ, ਅਦਰਸ ਸਕੂਲ ਚਾਉਕੇ ਦਾ ਮੈਨੇਜਮੈਂਟ ਦੇ ਖਿਲਾਫ ਹੈ, ਸਰਕਾਰ ਦੇ ਖਿਲਾਫ ਹੈ, ਹੁਣ ਸਿੱਧੇ ਹੀ ਸਰਕਾਰ ਦੇ ਤੇ ਸਿੱਖਿਆ ਵਿਭਾਗ ਦੇ ਖਿਲਾਫ ਹੋ ਗਿਆ, ਕਿਉਂਕਿ ਮੈਨੇਜਮੈਂਟ ਤਾਂ ਇੱਕ ਹਿਸਾਬ ਨਾਲ ਪਾਸੇ ਹੋ ਗਈ। ਪਰ ਉਹ ਅਜੇ ਸਾਡੇ ਨਿਸ਼ਾਨੇ ਤੋਂ ਤਾਂ ਨਹੀਂ ਪਾਸੇ ਹੋਈ ਉਹ। ਸਾਡੀ ਤਾਂ ਮੰਗ ਹੈ, ਠੀਕ ਅੱਜ ਜ਼ਿਕਰ ਆਇਆ ਵੀ ਇੱਕ ਸਕੂਲ ਹੋਰ ਉਹਨਾਂ ਤੋਂ ਵਾਪਸ ਲੈ ਲਿਆ ਜਾਂ ਉਹ ਛੱਡ ਗਏ, ਉਹ ਗਾਂਹ ਅਮਲ ਦੱਸੂਗਾ। ਇੱਕ ਸਕੂਲ ਹੋਰ ਆ ਹਜੇ ਉਹਨਾਂ ਕੋਲੇ ਆਪਣੇ ਮਾਨਸਾ 'ਚ ਹੀ, ਉਹ ਵੀ ਛੱਡਦੇ ਆ ਉਹ ਜਾਂ ਸਰਕਾਰ ਛਡਾਉਂਦੀ ਹੈ। ਉਹ ਤਿੰਨੇ ਸਕੂਲ ਵਾਪਸ ਹੋਣੇ ਚਾਹੀਦੇ, ਪਹਿਲੀ ਸ਼ਰਤ ਹੈ। ਚੌਥਾ, ਉਹ ਜਾਅਲੀ ਕਾਲਜ ਚਲਾਈ ਜਾਂਦੇ ਆ, ਸਭ ਨੂੰ ਕਿਹਾ ਹੈ। ਕੱਲ੍ਹ ਸਾਡੀ ਗੱਲ ਚੱਲੀ, ਜੇ ਐਂ ਕਹਿਣਾ ਹੋਵੇ ਮੁੱਖ ਮੰਤਰੀ ਨੇ ਕਹਿ ਲਈਏ ਆਪਾਂ, ਮੁੱਖ ਮੰਤਰੀ ਦਾ ਸੱਜੀ ਬਾਂਹ ਹੈ ਜਸਕਰਨ, ਤੁਸੀਂ ਸਾਰਿਆਂ ਨੇ ਨਾਂ ਸੁਣਿਆ ਹੋਇਆ, ਸਾਬਕਾ ADGP, ਅੱਜ ਕੱਲ੍ਹ ਸਰਕਾਰ ਦਾ ਸਭ ਤੋਂ ਨੇੜਲਾ ਤੇ ਸਭ ਤੋਂ ਮੋਹਰੀ ਬੰਦਾ ਹੈ। ਕੱਲ੍ਹ ਸਾਡੀ ਫੋਨ ਤੇ ਉਹਦੇ ਨਾਲ ਘੰਟਾ ਗੱਲਬਾਤ ਚੱਲੀ ਹੈ। ਆ ਸਾਰਾ ਚਾਉਕੇ ਦਾ ਮਾਮਲਾ ਉਹਨੂੰ ਸਮਝਾਇਆ, ਉਹਨੂੰ ਕਿਹਾ ਵੀ ਤੁਹਾਡੀ ਸਰਕਾਰ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਲਈ ਹੋਈ ਆ ਤੁਸੀਂ ਹੋਰਾਂ ਮੁਹਿੰਮਾਂ ਵਾਂਗੂ, ਤੇ ਭ੍ਰਿਸ਼ਟਾਚਾਰ ਤਾਂ ਇੱਥੇ ਨੰਗਾ ਹੋ ਗਿਆ। ਇਹਨਾਂ ਸਕੂਲਾਂ ਦਾ ਜਿਹੜਾ ਚੇਅਰਮੈਨ ਆ ਉਹ ਮੁੱਖ ਮੰਤਰੀ ਹੈ। ਇਹ ਤਾਂ ਤੁਹਾਡੀ ਰਿਪੋਰਟ ਹੀ ਦੱਸਦੀ ਹੈ ਨਾ, ਤੁਹਾਡੀ ਬਣਾਈ ਹੋਈ ਸਿੱਟ, ਤੁਹਾਡੀ ਬਣਾਈ ਹੋਈ ਜਿਹੜੀ ਕਮੇਟੀ ਹੈ, ਉਹਨੇ ਦੋਸ਼ੀ ਕਰਾਰ ਦਿੱਤਾ ਦੋਸ਼ੀ ਉਹਨਾਂ ਨੂੰ, ਮੈਨੇਜਮੈਂਟ ਨੂੰ। ਉਹਦੇ ਆਧਾਰ ਤੇ ਤੁਸੀਂ ਸਕੂਲ ਉਹਨਾਂ ਤੋਂ ਵਾਪਸ ਲੈ ਲਿਆ। ਫਿਰ ਹੁਣ ਉਹਨਾਂ ਤੇ ਅਗਲੇ ਪਰਚੇ ਕਿਉਂ ਨਹੀਂ ਹੋਣੇ ਚਾਹੀਦੇ? ਤੇ ਜਿਹੜੇ ਉਹ ਕਾਲਜ ਦੀ ਮੈਂ ਗੱਲ ਕਰਦਾ ਹਾਂ, ਉਹ ਦੱਸਿਆ ਉਹਨਾਂ ਨੂੰ ਸਾਰਾ ਕੁਝ ਹੀ ਡਿਗਰੀ ਜਾਅਲੀ ਚੱਲਦਾ ਉੱਥੇ, ਕੁਛ ਹੀ ਨਹੀਂ। ਉਧਰਲੇ ਏਰੀਏ 'ਚ ਡੰਮੀ ਕਹਿੰਦੇ ਆ, ਆਪਣੇ ਜਾਅਲੀ ਕਹਿੰਦੇ ਆ। ਉਹਨਾਂ ਨੂੰ ਕਿਹਾ ਵੀ ਡੰਮੀ ਚੱਲਦਾ ਸਾਰਾ ਕੁਛ, ਪੜਤਾਲ ਕਰਵਾ ਲਓ। ਐਂ ਜਾਣੀ ਉਹਨਾਂ ਨੂੰ ਵੀ ਸਰਕਾਰ ਨੂੰ ਜੇ ਕਹਿਣਾ ਹੋਵੇ ਸਾਰਾ ਦੱਸਿਆ। ਪਰ ਇਹਦੇ ਬਾਵਜੂਦ ਭਾਈ, ਕਿਉਂਕਿ ਉਹ ਤਾਂ ਉਹਨਾਂ ਦੇ ਹੈ, ਉਹਨਾਂ ਤੋਂ ਆਪਾਂ ਝਾਕ ਰੱਖ ਗਏ, ਕਿਉਂਕਿ ਆਪਣਾ ਲੜਾਈ ਤਾਂ ਉਦੋਂ ਮੁੱਕਣੀ ਹੈ ਜਦੋਂ ਮੈਨੇਜਮੈਂਟ ਭ੍ਰਿਸ਼ਟਾਚਾਰੀ ਦੇ ਕੇਸ ਦੇ ਵਿੱਚ ਜਿੰਨਾ ਚਿਰ ਅੰਦਰ ਨਹੀਂ ਜਾਂਦੀ, ਪਰਚੇ ਪੈ ਕੇ ਜੇਲ੍ਹ ਦੀਆਂ ਸੀਖਾਂ ਪਿੱਛੇ ਜਾਣ, ਫੇਰ ਮਿਲਦਾ ਇਨਸਾਫ। ਤਾਂ ਉਹ ਹਲੇ ਇੰਨਾ ਹੀ ਕਹਿਤਾ ਵੀ ਮੈਨੇਜਮੈਂਟ ਤਾਂ ਛੱਡ ਗਈ ਸਕੂਲ ਜਾਂ ਪਾਸੇ ਕਰਤੀ, ਇੰਨੇ ਕੁ ਨਾਲ ਤਾਂ ਨਹੀਂ ਸਰਦਾ। ਐਂ ਤਾਂ ਹਰੇਕ ਹੀ ਕਹਿ ਦਿਆ ਕਰੂ ਕਰੋੜਾਂ ਦਾ ਕਰਕੇ ਘਪਲਾ ਵੀ ਚੰਗਾ ਜੀ ਮੈਂ ਛੱਡਿਆ ਇਹ, ਉਹ ਤਾਂ ਸਗੋਂ ਉਹਨੂੰ ਮੌਜ ਬਣ ਗਈ, ਕੋਈ ਸੱਦ ਪੁੱਛ ਨਹੀਂ। ਸੋ ਇਸ ਕਰਕੇ ਲੜਾਈ ਲੰਮੀ ਹੈ।
ਠੀਕ ਆ, ਉਹਦੀ ਫਿਤਰਤ ਮੁਤਾਬਕ ਆ ਜਿਹੜਾ ਆਪਣੇ ਨਾਲ 10 ਦਿਨਾਂ ਦਾ ਵਾਅਦਾ ਕੀਤਾ ਸੀ ਵੀ ਇਹਦੇ ਵਿੱਚ ਟੀਚਰਾਂ ਨੂੰ ਬਹਾਲ ਕਰਾਂਗੇ, ਉਹ ਵਾਅਦੇ ਤੋਂ ਵੀ ਮੁੱਕਰ ਗਏ ਇੱਕ ਵਾਰੀ। ਉਹ ਜਿੱਥੇ ਮਰਜ਼ੀ ਭੱਜ ਲੈਣ, ਉਹਨਾਂ ਨੂੰ ਭੱਜਣ ਨਹੀਂ ਦਿੰਦੇ। ਸਾਡੇ ਬਜ਼ੁਰਗ ਇੱਕ ਕਹਾਣੀ ਸੁਣਾਉਂਦੇ ਹੁੰਦੇ ਸੀ ਸਾਨੂੰ ਵੀ ਯਾਰ, ਜੇ ਡਾਂਗ ਟੁੱਟ ਗਈ, ਤੌੜੇ ਭੰਨਣ ਜੋਕੜੀ ਤਾਂ ਹੈਗੀ ਐ। ਇਸ ਕਰਕੇ ਐਡੇ ਕਮਜ਼ੋਰ ਵੀ ਨਹੀਂ ਅਸੀਂ, ਤੁਹਾਡੇ ਜੋਕਰੇ ਤਾਂ ਹੈਗੇ ਆ, ਤੁਹਾਡੇ ਨਾਲ ਤਾਂ ਹਿਸਾਬ ਕਿਤਾਬ ਕਰਾਂਗੇ, ਇਹ ਇਨਸਾਫ ਲਵਾਂਗੇ। ਠੀਕ ਹੈ, ਹੱਕ ਦੀ ਸੱਚਾਈ ਦੀ ਜਿਹੜੀ ਲੜਾਈ ਹੁੰਦੀ ਹੈ, ਇਹ ਲੰਮੀ ਜ਼ਰੂਰ ਹੋ ਜਾਂਦੀ ਹੈ। ਇਸ ਕਰਕੇ ਲੰਮਾ ਲੜਨਾ ਪੈ ਸਕਦਾ ਹੈ। ਅਸੀਂ ਲੋਕਾਂ ਤੇ ਮਾਣ ਕਰਦੇ ਹੋਏ, ਉਸ ਸੱਚ ਤੇ ਮਾਣ ਕਰਦੇ, ਤੁਹਾਡੇ ਨਾਲ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਜਿੱਤਦੇ ਲੋਕ ਹੀ ਹੁੰਦੇ। ਆਪਣੇ ਵਾਸਤੇ ਸ਼ਰਤ ਇਹ ਆ ਨਾਲ ਵੀ ਆਓ ਲੋਕਾਂ ਨੂੰ ਹੋਰ ਜੋੜੀਏ। ਹਜੇ ਵੀ ਲੋਕ ਜਿਹੜੇ ਭੁਲੇਖੇ 'ਚ ਬੈਠੇ ਆ, ਉਹਨਾਂ ਦਾ ਭੁਲੇਖਾ ਦੂਰ ਕਰੀਏ। ਜ਼ੋਰ ਲੱਗਦਾ ਹੁੰਦਾ ਇਸ ਗੱਲ ਤੇ। ਬਣਿਆ ਹੋਇਆ ਕਿਸੇ ਦਾ ਵਿਚਾਰ, ਇੱਕ ਸੁਭਾਅ ਕਹਿ ਲਈਏ, ਉਹ ਛੇਤੀ ਕਰਾਂ ਨਹੀਂ ਬਦਲਦਾ। ਤੁਹਾਨੂੰ ਵਾਰ-ਵਾਰ ਜਾਣਾ ਪੈਣਾ ਉਹਦੇ ਤੇ। ਇੱਕ ਵਿਸ਼ਵਾਸ ਤੇ ਉਹਨਾਂ ਕੋਲੇ ਸਾਧਨ ਹੈ, ਮੀਡੀਆ ਹੈ ਉਹਨਾਂ ਕੋਲੇ, ਖੁੰਢਾਂ ਤੇ ਪ੍ਰਚਾਰਕ ਉਹਨਾਂ ਦੇ ਬੈਠੇ ਆ, ਚੁੱਲ੍ਹੇ ਚੁੱਲ੍ਹੇ ਤੇ ਆ ਮੋਬਾਈਲ ਉਹਨਾਂ ਦਾ ਪ੍ਰਚਾਰ ਕਰਦੇ ਆ। ਫਿਰ ਇਹਦੇ ਮੁਕਾਬਲੇ ਸਾਨੂੰ ਕਿੰਨਾ ਜ਼ੋਰ ਲਾਉਣਾ ਪਊ ਉਹਨਾਂ ਲੋਕਾਂ ਨੂੰ ਆਪਦੇ ਪੱਖ ਤੇ ਜੋੜਨ ਵਾਸਤੇ ਤੇ ਉਹਨਾਂ ਦਾ ਜਿਹੜਾ ਕੂੜ ਪ੍ਰਚਾਰ ਆ ਉਹਨੂੰ ਧੋਣ ਵਾਸਤੇ। ਐਂ ਤਾਂ ਇਹ ਮਨ ਮਾਰਵਾਂ ਕੰਮ ਹੈ ਤੇ ਇਹ ਮਨ ਮਾਰਵਾਂ ਕੰਮ ਕਰੇ ਬਿਨਾਂ ਸਰਨਾ ਨਹੀਂ। ਲੜਾਈਆਂ ਵੱਡੀਆਂ ਦੇ ਜਾਣੀ ਖੁੱਲ੍ਹੇ ਹੋਏ ਆ ਹੁਣ ਪੁੜਾ ਤਾਂ ਜ਼ਿਕਰ ਕਰਕੇ ਗਿਆ ਗੁਰਦੀਪ ਸਿੰਘ। ਤਿੰਨ ਥਾਵਾਂ ਤੇ ਜ਼ਮੀਨੀ ਘੋਲ ਚੱਲ ਰਹੇ ਆ। ਜਿਉਂਦਾ ਵਾਲਾ ਚੱਲੀ ਜਾਂਦਾ, ਇੱਕ ਪਾਸੇ ਵਾਅਦਾ ਕਰ ਲਿਆ, ਗੱਲਬਾਤ ਚਲਾ ਲਈ, ਗੱਲਬਾਤ ਦਾ ਗੇੜ ਚਲਾ ਲਿਆ, ਐਂ ਕਹਿਤਾ ਵੀ ਗੱਲਬਾਤ ਸਹੀ ਮਾਹੌਲ 'ਚ ਹੋਈ ਆ, ਅੱਗੇ ਵਧੀ ਹੈ। ਦੂਜੇ ਪਾਸੇ ਡੀਸੀ ਚੜ੍ਹ ਕੇ ਆ ਜਾਂਦਾ, ਪਰਸੋਂ ਆ ਗਿਆ, ਕੱਲ੍ਹ ਆ ਗਿਆ, ਫਿਰ ਮੁੜ ਜਾਂਦੇ ਆ। ਕੱਲ੍ਹ ਜ਼ੋਰ ਨਾਲ ਕਿਹਾ ਸੀ ਭਿੜ ਕੇ ਵੀ ਤੁਸੀਂ ਕੱਢ ਲਓ ਕੱਟਾ ਕੱਟੀ, ਆਪੇ ਲੋਕ ਦੇਖ ਲੈਣਗੇ। ਉਧਰ ਅਬੋਹਰ ਦੇ ਵਿੱਚ ਹੈ, ਉੱਥੇ ਉਹ ਸੱਤ ਪਿੰਡਾਂ ਦੀ ਜ਼ਮੀਨ 2700 ਏਕੜ ਹੈ, ਉਹ ਨੰਗੇ ਚਿੱਟੇ ਰੂਪ ਦੇ ਵਿੱਚ ਭਾਰਤਮਾਲਾ ਤਹਿਤ 32 ਏਕੜ ਬਿਨਾਂ ਪੈਸਿਆਂ ਤੋਂ ਖੋਹ ਲਏ। ਉਹ ਲੋਕ ਲੜ ਰਹੇ ਆ, ਜੇ ਉਹ ਲੜੇ ਫੜ ਕੇ ਅੰਦਰ ਕਰਤੇ।
ਜਦੋਂ ਉਹਨਾਂ ਨੇ ਥਾਣਾ ਘੇਰ ਲਿਆ, ਥਾਣਾ ਘੇਰ ਕੇ ਨਹੀਂ ਸੁਣਿਆ, ਸੜਕ ਘੇਰ ਲਈ, ਫਿਰ ਛੱਡਣੇ ਪੈ ਗਏ। ਫਿਰ ਕਾਨੂੰਨ ਇਹਨਾਂ ਦਾ ਕਿੱਧਰ ਜਾਂਦਾ ਹੈ? ਰਾਤ ਦੇ 1 ਵਜੇ ਰਿਹਾ ਕੀਤੇ, ਉਦੋਂ ਉਹ ਕਾਨੂੰਨ ਕਿੱਧਰ ਗਿਆ ਜਿਹੜਾ ਕਹਿੰਦੇ ਆ ਵੀ ਜਦੋਂ 6 ਵਜੇ ਬੰਦੀ ਹੋ ਜਾਂਦੀ ਹੈ ਜੇਲ੍ਹ ਦੀ, ਤੇ ਬੰਦੀ ਦਾ ਸਭ ਅੱਛਾ ਜਿਹੜਾ ਉਹ ਚੰਡੀਗੜ੍ਹ ਤੱਕ ਹੋ ਜਾਂਦਾ, ਉਹ ਉਦੋਂ ਫਿਰ ਤੜਕੇ 6 ਵਜੇ ਤੱਕ ਸਾਰਾ ਕੁਝ ਬੰਦ ਹੈ। ਕਿਵੇਂ ਖੁੱਲ ਗਿਆ ਵੀ ਉਹ 1 ਵਜੇ? ਇਹਦਾ ਮਤਲਬ ਲੋਕਾਂ ਦੀ ਤਾਕਤ ਵੱਡੀ ਹੈ। ਇੱਧਰ ਪਟਿਆਲੇ ਜ਼ਿਲ੍ਹੇ ਦਾ ਬਠੋਈ ਪਿੰਡ ਹੈ, ਉੱਥੇ ਵੀ 625 ਏਕੜ ਦਾ ਰੌਲਾ ਆਈ ਹੈ, ਚੱਲੀ ਜਾਂਦਾ। ਤੇ ਦੂਸਤ ਵਾਲੇ ਮਾਮਲੇ ਤੇ ਖਾੜੇ 'ਚ ਚੱਲੀ ਜਾਂਦਾ, ਜੀਰੇ ਵਾਲਾ ਹਜੇ ਮੁੱਕਿਆ ਨਹੀਂ ਪੂਰਾ, ਭੂੰਦੜੀ 'ਚ ਚੱਲੀ ਜਾਂਦਾ। ਥਾਂ ਥਾਂ ਤੇ ਮੋਰਚੇ ਜਣੇ ਖੁੱਲੇ ਹੋਏ ਆ ਲੋਕਾਂ ਦੇ। ਤੇ ਉਧਰੋਂ ਵੀ ਹਮਲੇ ਵੀ, ਅੱਜ ਦੇ ਅਖਬਾਰ ਚੱਕੋ, ਕੱਲ ਦੇ ਅਖਬਾਰ ਚੱਕੋ, ਜਿਹੜਾ ਜਥੇਬੰਦੀਆਂ ਕੂਕ ਕੂਕ ਕੇ ਕਹਿੰਦੀਆਂ ਵੀ ਆ ਗਏ, ਉਹ ਤਾਂ ਪੈ ਗਏ ਜ਼ਮੀਨਾਂ ਨੂੰ। 24,300 ਤੋਂ ਉੱਪਰ ਏਕੜ ਜ਼ਮੀਨ ਕੱਲੇ ਲੁਧਿਆਣੇ ਜ਼ਿਲ੍ਹੇ ਦੀ ਅੱਡ ਅੱਡ ਉਹਦੇ ਜ਼ੋਨ ਬਣਾ ਕੇ ਰੋਕਣ ਦਾ ਕੱਲੇ ਕੱਲੇ ਪਿੰਡ ਦੀ ਲਿਸਟ ਆ ਗਈ ਅੱਜ। ਜੇ ਕਿਸੇ ਨੂੰ ਭੁਲੇਖਾ, ਅਜੀਤ ਅਖਬਾਰ ਚੱਕੋ। ਉਹ ਤਾਂ ਭਾਈ ਇਸ ਲੜਾਈ 'ਚ ਆਏ ਹੋਏ ਆ ਤੇ ਅਸੀਂ ਅਜੇ ਵੀ ਜੱਕੋ ਤੱਕੀ ਚ ਜੇ ਭਾਈ। ਠੀਕ ਆ, ਦੇਖ ਲਓ ਕਿੰਨਾ ਕੁ ਚਿਰ ਜੱਕੋ ਤੱਕੀ ਚ ਰਹਿਣਾ ਹੈ। ਜਿੰਨਾ ਛੇਤੀ ਲੜਾਈ ਦੇ ਮੈਦਾਨ 'ਚ ਆ ਜਾਂਗੇ, ਉਨਾ ਛੇਤੀ ਭਾਈ ਉਹਨਾਂ ਨੂੰ ਛੇਤੀ ਸਿੱਟ ਲਾਂਗੇ, ਤੇ ਨਹੀਂ ਫਿਰ ਕੁਝ ਗੁਆ ਕੇ ਵੀ ਲੜਦੇ ਫੇਰ ਵੀ ਹੁੰਦੇ ਆ ਲੋਕ, ਸਾਂਭ ਫੇਰ ਵੀ ਲੈਵਾਂਗੇ, ਪਰ ਫੇਰ ਵੀ ਖਾਸਾ ਕੁਝ ਗੁਆਚ ਗਿਆ ਹੋਊ। ਜੇ ਗੁਆਚਣ ਤੋਂ ਪਹਿਲਾਂ ਹੀ, ਸਿਆਣਾ ਉਸੇ ਨੂੰ ਕਿਹਾ ਜਾਂਦਾ ਜੇ ਅਗਾਊਂ ਉਹਦੇ ਚੇਤਨ ਹੋ ਕੇ ਉਹਦੇ ਬੰਨ ਮਾਰ ਲੇ। ਖੇਤੀ ਕਰਦੇ ਹੁੰਦੇ ਆ ਸਿਆਣਾ ਕਿਸਾਨ, ਹੁਣ ਤਾਂ ਬਾਰੀਆਂ ਵਾਲੇ ਘਟ ਗਏ। ਬਾਰੀ ਤੋਂ ਪਹਿਲਾਂ ਸਿਆਣਾ ਕਿਸਾਨ ਨੱਕਾ ਬੰਨਾ ਪਹਿਲਾਂ ਤਿਆਰ ਕਰਦਾ ਸੀ ਵੀ ਬਾਰੀ ਦਾ ਮਿੰਟ ਖਰਾਬ ਨਾ ਹੋਵੇ। ਸਾਡੇ ਪਿੰਡ ਹੜ੍ਹ ਆ ਗਿਆ, ਕੁਝ ਬੰਦੇ ਜਾਂਦੇ ਸੀ, ਕਿਉਂਕਿ ਮੇਰਾ ਪਿੰਡ ਗਿੱਦੜਾ ਟਿੱਬਿਆਂ ਵਾਲਾ ਏਰੀਆ, ਉਹ ਕਲਿਆਣਾ ਵਾਲੇ ਟਿੱਬਿਆਂ ਦਾ ਏਰੀਆ। ਸਾਡੇ ਪਿੰਡੋਂ ਬਾਰੇ ਵਾਲੇ ਪਿੰਡ ਨੂੰ ਇਧਰਲੇ ਸਾਈਡ ਨੂੰ ਜਾਂਦੇ ਸੀ। ਦੋ ਬੰਦੇ ਊਠ ਤੇ ਚੜੇ, ਉਹਨਾਂ ਨੇ ਦੇਖ ਲਿਆ ਵੀ ਪਾਣੀ ਚੜਿਆ ਆਉਂਦਾ। ਉਹਨਾਂ ਨੇ ਪਿੰਡ 'ਚ ਰੌਲਾ ਪਾਤਾ ਵੀ ਆਪਾਂ ਪਿੰਡ ਬਚਾ ਲਈਏ ਯਾਰ, ਬੰਨ ਮਾਰ ਲਈਏ, ਪਾਣੀ ਚੜਿਆ ਆਉਂਦਾ। ਗਾਜੂ ਤੇ ਤਲੋਕ ਸੀ ਉਹ ਬੰਦਿਆਂ ਦਾ ਨਾਂ ਜਿਹੜੇ ਊਠ ਤੇ ਜਾਂਦੇ ਸੀ। ਪਿੰਡ 'ਚ ਰੌਲਾ ਪਾਤਾ, ਉਹਨੂੰ ਆਖਣ ਤਾਂ ਕਮਲੇ ਐ, ਇੱਥੇ ਕਿਹੜਾ ਹੜ੍ਹ ਆਜੂ ਯਾਰ ਟਿੱਬਿਆਂ 'ਚ। ਕੁਛ ਸਿਆਣੇ ਬੰਦੇ ਕਹਿੰਦੇ, ਯਾਰ ਗੱਲ ਮੰਨ ਲਓ, ਹਰਜਾ ਕੀ, ਆਪਣੀ ਮਿਹਨਤ ਹੀ ਆ ਨਾ। ਪਿੰਡ ਨੂੰ ਬਚਾ ਲਿਆ, ਬੰਨ ਮਾਰ ਲਿਆ, ਪਾਣੀ ਪਰੇ ਦੀ ਲੰਘ ਗਿਆ। ਤੇ ਉਸ ਹੜ੍ਹ ਦੇ ਵਿੱਚ ਕਿੰਨੇ ਪਿੰਡ ਰੁੜ ਗਏ ਪਿਛਲੇ ਜਿਨ੍ਹਾਂ ਨੇ ਵੇਸਲੇ ਹੋ ਗਏ। ਭਗਤਾ ਰੁੜਿਆ, ਸਲਾਬਤਪੁਰਾ ਰੁੜਿਆ, ਦਬੜੀ ਖਾਣਾ ਰੁੜਿਆ, ਬੁਰਜ ਥਰੋੜ ਰੁੜਿਆ, ਕਿੰਨੇ ਪਿੰਡ ਆਪਣੇ ਏਰੀਏ ਦੇ ਢਹਿ ਢੇਰੀ ਕਰਤੇ ਸੀ। ਪਰ ਉਹ ਦੁਬਾਰੇ ਲੋਕਾਂ ਨੇ ਪਿੰਡ ਤਾਂ ਫੇਰ ਵੀ ਬੰਨ ਲਏ।
ਪਰ ਜੇ ਅਗਾਊਂ ਹੀ ਬੰਨ੍ਹ ਮਾਰ ਲੈਂਦੇ, ਫਿਰ ਨੁਕਸਾਨ ਵੀ ਬਚਾ ਲੈਂਦੇ, ਚੰਗਾ ਸੀ। ਤੇ ਹੁਣ ਤਾਂ ਭਰਾਵੋ ਤੇ ਭੈਣੋ, ਬਹੁਤ ਵੱਡਾ ਹੜ੍ਹ ਚੜ੍ਹਿਆ ਆਉਂਦਾ, ਜਿਹੜਾ ਸਾਡੇ ਸਾਰੇ ਕੁਛ ਨੂੰ ਰੋੜ੍ਹ ਕੇ ਲਿਜਾਊਗਾ। ਸਾਡੇ ਬੱਚਿਆਂ ਦਾ ਭਵਿੱਖ ਬਿਲਕੁਲ ਖਤਰੇ 'ਚ ਹੈ। ਆਪਾਂ ਸਿੱਖਿਆ ਤੇ ਅੱਜ ਗੱਲ ਕੀਤੀ ਆ, ਇਲਾਜ ਦੀ ਗੱਲ ਕਰ ਲਓ, ਸੜਕਾਂ ਦੀ ਗੱਲ ਕਰ ਲਓ, ਪਾਣੀ ਦੀ ਗੱਲ ਕਰ ਲਓ, ਜਿੰਨੇ ਖੇਤਰਾਂ 'ਚ ਆ, ਕੋਈ ਖੇਤਰ ਬਚਿਆ ਨਹੀਂ। ਕੱਲ੍ਹ ਹੀ ਮੇਰੀ ਥੋੜ੍ਹੀ ਜਿਹੀ ਗੱਲ ਲੰਮੀ ਹੁੰਦੀ ਹੈ, ਵਪਾਰ ਮੰਡਲ ਦੀ ਪ੍ਰਧਾਨ ਦੀ ਵੀਡੀਓ ਆਈ ਹੈ ਦੂਜੀ ਵਾਰ। ਪੱਤਰਕਾਰਾਂ ਨੇ ਸਵਾਲ ਕਰਿਆ, ਜਿਹੜਾ ਸਮੇਂ ਦੇ ਹਾਕਮਾਂ ਨੇ ਯਤਨ ਕੀਤਾ, ਉਹ ਇੱਕ ਉਹ ਨੈਰੇਟਿਵ ਜਿਹਨੂੰ ਕਹਿੰਦੇ ਆ, ਉਹ ਮਾਹੌਲ ਸਿਰਜਣ ਦਾ, ਵੀ ਯਾਰ ਇਹ ਸੜਕਾਂ ਰੋਕ ਲੈਂਦੇ, ਐਂ ਕਰ ਦਿੰਦੇ ਆ, ਇਹਨਾਂ ਤੋਂ ਵਪਾਰੀ ਖਤਰੇ ਆ। ਉਹਨੇ ਬਹੁਤ ਸਾਫ਼ ਕਿਹਾ, ਖਤਰਾ ਤਾਂ ਸਾਨੂੰ ਐਮਾਜ਼ੋਨ ਵਰਗੀਆਂ ਕੰਪਨੀਆਂ ਤੋਂ ਹੈ, ਜਿਹੜੇ ਵੱਡੇ ਵੱਡੇ ਮਾਲ ਖੋਲ੍ਹ ਕੇ ਆਨਲਾਈਨ ਤਹਿਤ ਅਸੀਂ ਤਾਂ ਮੱਖੀਆਂ ਮਾਰੀ ਜਾਂਦੇ ਹਾਂ ਦੁਕਾਨਾਂ ਤੇ, ਸਾਨੂੰ ਤਾਂ ਉਜਾੜਤਾ, ਕੱਖ ਨਹੀਂ ਬਚਣਾ ਸਾਡਾ। ਆਏਂ ਸਾਰੇ ਵਰਗ ਕੂਕੀ ਜਾਂਦੇ ਆ, ਪਰ ਲੋੜ ਇਸ ਗੱਲ ਦੀ, ਆਓ ਸਾਰਿਆਂ ਨੂੰ ਇਕੱਠੇ ਕਰੀਏ, ਬੱਝਵੀਂ ਲੜਾਈ, ਸਾਂਝੀ ਲੜਾਈ ਦੇ ਮੈਦਾਨ ਦੇ ਵਿੱਚ ਸੰਘਰਸ਼ਾਂ ਦੇ ਪਿੜ ਮੱਲੀਏ। ਇਸੇ 'ਚ ਹੀ ਸਾਡੀ ਬਚਤ ਹੈ। ਤੇ ਇਹ ਵੀ ਇੱਕ ਸੰਘਰਸ਼ ਹੈ ਜੋ ਬੱਚਿਆਂ ਨੇ, ਸਾਡੀਆਂ ਬੱਚੀਆਂ ਨੇ ਮੱਲਾਂ ਮਾਰੀਆਂ, ਆਪਦੇ ਜੀਨ ਜਾਨ ਦੇ ਨਾਲ ਪੜ੍ਹਾਈ ਕੀਤੀ ਹੈ, ਜਿੱਥੇ ਇਸ ਪਿੰਡ ਦਾ, ਸਕੂਲ ਦਾ ਨਾਂ ਰੌਸ਼ਨ ਕੀਤਾ, ਮਾਪਿਆਂ ਦਾ ਨਾਂ ਰੌਸ਼ਨ ਕੀਤਾ ਤੇ ਇਹਨਾਂ ਟੀਚਰਾਂ ਦਾ ਹੌਸਲਾ ਵੀ ਵਧਾਇਆ ਤੇ ਉਹਨਾਂ ਦੇ ਉਹ ਬੋਲੀ ਬੋਲਣ ਵਾਲਿਆਂ ਦੇ ਧੋਤੇ ਮੂੰਹ ਤੇ ਚਪੇੜ ਮਾਰੀ ਹੈ। ਇਸ ਗੱਲੋਂ ਮੈਂ ਦੁਬਾਰਾ ਫਿਰ ਉਹਨਾਂ ਬੱਚਿਆਂ ਨੂੰ ਵਧਾਈ ਦਿੰਦਾ ਹੋਇਆ ਤੇ ਨਾਲ ਉਹਨਾਂ ਨੂੰ ਹੌਸਲਾ ਦਿੰਦਾ ਹੋਇਆ ਵੀ ਬੱਚਿਓ ਡਟੋ, ਤੁਹਾਡੇ ਖੇਤਰ ਦਾ ਸੰਘਰਸ਼ ਆ ਜਿਹੜਾ ਹੁਣ ਤੁਹਾਡਾ, ਹੁਣ ਇਹ ਪੜ੍ਹਾਈ 'ਚ ਜ਼ੋਰ ਲਾਉਣ ਦਾ ਖੇਤਰ ਹੈ। ਐਂ ਇੰਟੈਲੀਜੈਂਟ ਹੋ ਕੇ ਐਂ ਉਹਨਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਮੁਕਾਬਲਾ ਵੀ ਉਹਨਾਂ ਦਾ ਤਾਂ ਹੀ ਹੋਣਾ ਹੈ, ਜੇ ਇਸ ਤਰ੍ਹਾਂ ਗਿਆਨ ਦੇ ਤੌਰ ਤੇ ਤੁਸੀਂ ਕਿੰਨਾ ਗਿਆਨ ਪ੍ਰਾਪਤ ਕਰਕੇ ਭਿੜੋਗੇ। ਤੇ ਨਹੀਂ ਤਾਂ ਉਹ ਗੱਲਾਂ ਮੈਂ ਸਾਰੀਆਂ ਕਰ ਲਗਾ। ਇਸ ਕਰਕੇ ਆਖਰ ਦੇ ਵਿੱਚ ਤੁਹਾਨੂੰ ਫੇਰ ਸਭਨਾਂ ਨੂੰ ਇਸ ਗੱਲ ਦੀ ਵਧਾਈ ਹੋਵੇ ਤੇ ਨਾਲ ਹੀ ਆਓ ਫਿਰ ਇਕੱਠੇ ਹੋ ਕੇ ਆ ਜਿਹੜੀ ਸੰਘਰਸ਼ਾਂ ਦੀ ਆਪਾਂ ਮਿਸਾਲ, ਇਹਨੂੰ ਨਾ ਬੁਝਣ ਦੇਈਏ। ਤੇ ਕੋਈ ਗੱਲ ਨਹੀਂ, ਜਿਹੜੀ ਆਹ ਵਾਅਦਾ ਖਿਲਾਫੀ ਕੀਤੀ ਹੈ, ਇਹਦੇ ਖਿਲਾਫ ਵੀ ਆਪਾਂ ਬਣਾ ਕੇ ਵਿਉਂਤ, ਤੁਸੀਂ ਬਣਾ ਲਓ ਵਿਉਂਤ, ਇਹਦੇ ਖਿਲਾਫ ਝੰਡਾ ਆਪਾਂ ਨੂੰ ਚੱਕਣਾ ਹੀ ਪੈਣਾ ਹੈ। ਉਹ ਕਿਹੋ ਜਿਹਾ ਰੂਪ ਅਖਤਿਆਰ ਕਰਨਾ, ਉਹ ਆਪਣੀ ਵਿਉਂਤ ਬਣ ਜੂ। ਤਿਆਰ ਰਹੋ। ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਸਭਨਾਂ ਦਾ ਧੰਨਵਾਦ।